ਤਾਂ ਅਵੋਇਡ ਕਰਨ ਕਿ ਕਬੂਤਰ ਨਾ ਆਉਣ, ਕੋਈ ਨੈਟ ਲਗਾ ਲੈਣ। ਅੱਜ ਕਾਫੀ ਘਰਾਂ 'ਚ ਦੇਖਿਆ ਵੀ ਉਹਨਾਂ ਲੋਕ ਨੈਟ ਲਗਾ ਲੈਂਦੇ ਆ। ਇਕੱਲਾ ਕਿ ਉਹ ਇੱਕ ਤਾਂ ਬਿਮਾਰੀ ਤੋਂ ਵੀ ਬਚੋ, ਬਾਕੀ ਤੁਹਾਡੇ ਘਰ 'ਚ ਇਸ ਤਰ੍ਹਾਂ ਗੰਦ ਵੀ ਪੈਂਦਾ ਉਹਨਾਂ ਜਦੋਂ ਇੰਡੋਰ ਪਲਾਂਟਸ ਹੈ।
ਹੂੰ
ਤਾਂ ਇਹ ਸਾਰੇ ਕਾਰਨ ਹੁੰਦੇ ਐਲਰਜਨ ਦੇ, ਜਿਹਨੂੰ house dust mite H D M ਜਿਹਨੂੰ ਕਹਿੰਦੇ ਆ, ਉਹ ਸਭ ਤੋਂ ਕਾਮਨ ਹੈ ਐਲਰਜਨ।
ਹੂੰ
ਕਿਸੇ ਵੀ ਆਪਾਂ ਸਕੂਲ ਦੇ ਵਿੱਚ ਚੱਲ ਜਾਈਏ, ਤੁਹਾਨੂੰ ਹਰ ਇੱਕ ਕਲਾਸ ਦੇ ਵਿੱਚ ਘੱਟੋ ਪੰਜਾਹ ਕਲਾਸ ਦੇ ਬੱਚੇ ਹੈਗੇ ਤਾਂ ਜੋ ਤਿੰਨ ਜਾਂ ਚਾਰ ਬੱਚੇ ਤੁਹਾਨੂੰ ਅਸਥਮਾ ਦੇ ਇਹ ਬਿਮਾਰੀ ਦੇ ਨਾਲ ਪੀੜਤ ਮਿਲਣਗੇ।
ਹੂੰ
ਕਈਆਂ ਨੂੰ ਕਬੂਤਰ ਨੂੰ ਦਾਣਾ ਪਾਉਣ ਦੀ ਆਦਤ ਹੁੰਦੀ ਹੈ, ਖਾਸ ਕਰ ਦਿੱਲੀ ਵਾਲੀ ਸਾਈਡ 'ਤੇ ਤਾਂ ਲੋਕਾਂ ਨੂੰ ਕਾਫੀ ਆਦਤ ਹੈ। ਮੁਸਲਿਮ ਕਮਿਊਨਿਟੀ ਦੇ ਵਿੱਚ ਵੀ ਇਹ ਕਾਫੀ ਆਦਤ ਹੁੰਦੀ ਹੈ ਕਿ ਬਰਡ ਨੂੰ ਫੀਡ ਕਰਨ ਦੀ ਆਦਤ ਹੁੰਦੀ ਹੈ। ਸਭ ਤੋਂ ਕਾਮਨ ਚੀਜ਼ ਤਾਂ ਜਦੋਂ ਸਾਨੂੰ ਰੂਟ ਕਾਜ਼ ਪਤਾ ਲੱਗ ਜਾਂਦਾ ਹੈ ਕਿ ਇਹ ਬਿਮਾਰੀ ਇਸ ਐਲਰਜਨ ਕਰਕੇ ਹੋ ਰਹੀ ਹੈ, ਤਾਂ ਅਵੋਇਡੈਂਸ ਆਫ ਐਲਰਜਨ ਜਿਹੜਾ ਹੈ, that is the main treatment.
ਹੂੰ ਹੂੰ
ਜੇਕਰ ਪੇਸ਼ੈਂਟ ਵਧੀ ਹੋਈ ਬਿਮਾਰੀ ਨਾਲ ਆਇਆ ਹੈ ਕਿ ਫੇਫੜੇ ਦੇ ਵਿੱਚ ਸਿਕੁੜਨ ਦੇ ਨਿਸ਼ਾਨ ਪੈ ਗਏ ਨੇ, ਤਾਂ ਉਸ ਸਿਨੈਰੀਓ ਦੇ ਵਿੱਚ ਐਲਰਜਨ ਅਵੋਇਡ ਕਰਨਾ ਹੈ।
ਹੂੰ
ਜਿੰਨਾ ਡੈਮੇਜ ਹੋ ਚੁੱਕਾ ਉਸ ਨੂੰ ਪ੍ਰੀਵੈਂਟ ਨਹੀਂ ਕੀਤਾ ਜਾ ਸਕਦਾ।
ਹੂੰ ਆਮ ਤੌਰ ਤੇ ਦੇਖਣ ਦੇ ਵਿੱਚ ਆਉਂਦਾ ਹੈ ਕਿ ਲੋਕਾਂ ਨੂੰ ਬਹੁਤ ਜਿਹੜੇ ਕਿ ਪੈਟ ਰੱਖਣ ਦਾ ਸ਼ੌਂਕ ਹੁੰਦਾ, ਪਰ ਉਹਨਾਂ ਤੋਂ ਕਿਸ ਕਦਰ ਜਿਹੜਾ ਕਿ ਹਿਊਮਨ ਬੋਡੀ ਦੇ ਉੱਪਰ ਮਾੜਾ ਪ੍ਰਭਾਵ ਪੈਂਦਾ, ਇਸ ਤੋਂ ਲੋਕ ਵਾਕਿਫ ਨਹੀਂ ਹੈ। ਸੋ ਇਸ ਸੰਬੰਧੀ ਵਧੇਰੇ ਗੱਲਬਾਤ ਕਰਾਂਗੇ, ਸਾਡੇ ਨਾਲ ਡਾਕਟਰ ਸੋਨਲ ਅਤੇ ਡਾਕਟਰ ਸੁਰੇਸ਼ ਗੋਇਲ ਮੌਜੂਦ ਨੇ। ਅਸਰ ਕਿਸ ਤਰ੍ਹਾਂ ਦੇ ਨਾਲ ਸਟੱਡੀ ਕੀਤੀ ਗਈ ਹੈਗੀ ਕਿ ਜਿਹੜਾ ਕਿ ਆਪਾਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਕਈਆਂ ਦੇ ਵੱਲੋਂ ਪੈਟ ਰੱਖੇ ਜਾਂਦੇ ਹੈਗੇ ਨੇ, ਭਾਵੇਂ ਉਹ ਡੌਗ ਹੋਣ ਜਾਂ ਫਿਰ ਕਬੂਤਰ ਹੋਣ ਜਾਂ ਫਿਰ ਪੈਰਟ ਹੋਣ, ਇਹਨਾਂ ਦਾ ਕਿਸ ਕਦਰ ਜਿਹੜਾ ਕਿ ਇਫੈਕਟ ਪੈਂਦਾ ਹੈਗਾ ਹਿਊਮਨ ਬੋਡੀ ਤੇ?
ਜਿਸ ਤਰ੍ਹਾਂ ਪੈਟ ਦੀ ਗੱਲ ਕਰੀਏ ਆਪਾਂ, ਜਿਸ ਤਰ੍ਹਾਂ ਲੋਕੀ ਕੈਟ ਜਾਂ ਡੌਗ ਰੱਖਦੇ ਆ, ਉਹਨਾਂ ਦੇ ਵਿੱਚ ਹੇਅਰਸ ਹੁੰਦੀ ਆ, ਉਹਦੇ ਕਰਕੇ ਅਸਥਮਾ ਦੀ ਬਿਮਾਰੀ ਵੱਧਦੀ ਹੈ। ਜੇ ਅਸੀਂ ਉਹਨਾਂ ਦਾ ਟਰੀਟਮੈਂਟ ਵੀ ਸ਼ੁਰੂ ਕਰਦੇ ਹਾਂ ਤਾਂ ਕਈ ਵਾਰ ਅਨਕੰਟਰੋਲ ਰਹਿੰਦਾ, ਫਿਰ ਸਾਨੂੰ ਲੱਗਦਾ ਵੀ in spite of treatment uncontrolled ਕਿਉਂ ਸਿੰਪਟਮਸ ਹੈਗੇ ਆ।
ਹੂੰ
ਤਾਂ ਉਹਨਾਂ ਦਾ ਦੇਖਿਆ ਕਿ ਮੁੱਖ ਕਾਰਨ ਕਈ ਬੱਚੇ ਹੈ, ਜਿਹੜੇ ਯੰਗ ਬੱਚੇ, ਉਹ ਡੌਗ ਜਾਂ ਆਪਣੇ ਜਿਹੜੇ ਕੈਟ ਵੀ ਪਾਲੀ ਹੋਈ ਹੈ, ਤਾਂ ਉਹਨਾਂ ਦੇ ਨਾਲ ਹੀ ਈਵਨ ਸੌਂਦੇ ਤੱਕ ਵੀ ਹੈ, ਤਾਂ ਉਹਨਾਂ ਦਾ ਐਕਸਪੋਜ਼ਰ, ਜਿੰਨਾ ਚਿਰ ਐਲਰਜਨ ਨੂੰ ਐਕਸਪੋਜ਼ਰ ਆਪਾਂ ਬੰਦ ਨਹੀਂ ਕਰਾਂਗੇ, ਬਿਮਾਰੀ ਨਹੀਂ ਠੀਕ ਹੁੰਦੀ।
ਹੂੰ ਹੂੰ
ਇਸੇ ਤਰ੍ਹਾਂ ਕੁਝ ਲੋਕ ਹੈ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਸੀ, ਦੇਖਿਆ ਕਿ ਉਹਨਾਂ ਨੂੰ ਵੀ ਕਹਿੰਦੇ ਜਦੋਂ ਅਸੀਂ ਫੈਕਟਰੀਆਂ 'ਚ ਦਿਨਾਂ ਦੇ ਕੰਮ ਕਰਦੇ ਉਦੋਂ ਸਾਨੂੰ ਤਕਲੀਫ ਹੁੰਦੀ ਹੈ ਦਮੇ ਦੀ, ਜੇ ਅਸੀਂ ਜਦੋਂ ਘਰੇ ਛੁੱਟੀਆਂ 'ਤੇ ਹੁੰਦੇ ਹਾਂ ਜਾਂ ਸੈਟਰਡੇ ਸੰਡੇ ਆ, ਉਦੋਂ ਤਕਲੀਫ ਨਹੀਂ ਹੁੰਦੀ।
ਹੂੰ ਜੀ।
ਤਾਂ ਇਟ ਮੀਨਸ ਆਪਾਂ ਨੂੰ ਐਲਰਜਨ ਤੋਂ ਵੀ ਬਚਣਾ ਚਾਹੀਦਾ।
ਹੂੰ
ਇਸੇ ਤਰ੍ਹਾਂ ਜਿਹੜੇ ਬਰਡਸ ਹੈ, ਉਹਨੂੰ ਅਸੀਂ ਅਸਥਮਾ ਵੀ ਕਰ ਸਕਦੇ ਹਾਂ ਜਾਂ ਨਿਮੋਨੀਆ ਵੀ ਕਰ ਸਕਦੇ ਹਾਂ, ਬਰਡ ਫੈਂਸੀਅਰ ਡਿਜ਼ੀਜ਼ ਵੀ ਕਹਿੰਦੇ ਆ।
ਹੂੰ
ਤਾਂ ਉਸ ਦੇ ਵਿੱਚ ਉਹ ਲੋਕਾਂ ਨੂੰ ਜਿਹੜੇ ਕੁਛ ਤਾਂ ਸ਼ੌਕੀਨੀ ਪਾਲਦੇ ਵੀ ਹੈ ਕਬੂਤਰ ਜਾਂ ਪੈਰਟਸ, ਪਰ ਕੁਝ ਲੋਕ ਨਹੀਂ ਵੀ ਪਾਲਦੇ, ਪਰ ਉਹਨਾਂ ਦੇ ਘਰਾਂ ਵਿੱਚ ਕਬੂਤਰ ਦਾ ਆਣਾ ਜਾਣਾ ਰਹਿੰਦਾ ਹੈ।
ਹੂੰ
ਇਹ ਤੁਸੀਂ ਅੱਜ ਕੱਲ੍ਹ ਜਿਸੇ ਮਰਜ਼ੀ ਫਲੈਟਸ ਘਰਾਂ 'ਚ ਦੇਖ ਲਓ, ਸਪਲਿਟ ਏਸੀ ਹੈ ਚਾਹੇ ਵਿੰਡੋ ਏਸੀ ਹੈ, ਤਾਂ ਉਹਨਾਂ ਦੇ ਪਿੱਛੇ ਉਹਨਾਂ ਨੇ ਆਪਣਾ ਆਲਣਾ ਜਿਹਾ ਬਣਾਇਆ ਹੁੰਦਾ, ਉੱਥੇ ਬਿਟ ਕਰਦੇ ਆ ਅਗਰ।
ਜੀ। ਹੂੰ ਹੂੰ
ਤਾਂ ਮੇਨਲੀ ਲੋਕੀ ਫਿਰ ਉਹਨਾਂ ਦੀ ਸਫਾਈ ਜਦੋਂ ਕਰਦੇ ਆ ਤਾਂ ਉਹਦਾ ਜਿਹੜਾ ਐਲਰਜਨਸ ਹੈ ਉਦੋਂ ਇਨਹੇਲ ਕਰਦੇ ਆ, ਤਾਂ ਇਸ ਕਰਕੇ ਉਹਨਾਂ ਨੂੰ ਸਵੀਅਰ ਫਾਰਮ ਆਫ ਅਸਥਮਾ ਜਾਂ ਹਾਈਪਰ ਸੈਂਸਿਟਿਵ ਨਿਮੋਨੀਆ ਹੋ ਜਾਂਦਾ ਐਸੇ ਪੇਸ਼ੈਂਟ ਨੂੰ।
ਹੂੰ
ਤਾਂ ਇਸ ਕਰਕੇ ਅਸੀਂ ਯੂਜ਼ਲੀ ਰਿਕਮੈਂਡ ਕਰਦੇ ਹਾਂ ਇਸ ਕਰਕੇ ਜੇ ਇਸ ਤਰ੍ਹਾਂ ਦੇ ਕੋਈ ਘਰ 'ਚ ਪੇਸ਼ੈਂਟ ਹੈ ਤਾਂ ਅਵੋਇਡ ਕਰਨ ਕਿ ਕਬੂਤਰ ਨਾ ਆਉਣ, ਉਹ ਕੋਈ ਨੈੱਟ ਲਗਾ ਲੈਣ। ਅੱਜ ਕਾਫੀ ਘਰਾਂ 'ਚ ਦੇਖਿਆ ਵੀ ਉਹਨੇ ਲੋਕ ਨੈੱਟ ਲਗਾ ਲੈਂਦੇ ਆ। ਇਕੱਲਾ ਕਿ ਉਹ ਇੱਕ ਤਾਂ ਬਿਮਾਰੀ ਤੋਂ ਵੀ ਬਚਦੇ, ਬਾਕੀ ਤੁਹਾਡੇ ਘਰ 'ਚ ਇਸ ਤਰ੍ਹਾਂ ਗੰਦ ਵੀ ਪੈਂਦਾ ਉਹਨਾਂ ਜਦੋਂ ਕਬੂਤਰ ਆਉਂਦੇ ਹੈਗੇ।
ਹੂੰ ਹੂੰ ਸੋ ਦੇਖਣ ਦੇ ਵਿੱਚ ਆਉਂਦਾ ਹੈਗਾ ਕਿ ਇਹ ਇੱਕਦਮ ਤਾਂ ਹੁੰਦਾ ਨਹੀਂ, ਕੋਈ ਸ਼ੁਰੂਆਤੀ ਸਿੰਪਟਮਸ ਵੀ ਹੁੰਦੇ ਇਸ ਬਿਮਾਰੀ ਦੇ ਤਾਂ ਕਿ ਪਤਾ ਲੱਗ ਸਕੇ ਕਿ ਅੱਗੇ ਜਾ ਕੇ ਇਹ ਜਿਹੜੇ ਕਿ ਹੋਰ ਗੰਭੀਰ ਹੋ ਸਕਦੀ ਹੈਗੀ?
ਜਿਸ ਤਰ੍ਹਾਂ ਪੈਟ ਦੀ ਗੱਲ ਕਰੀਏ ਤਾਂ ਅਸੀਂ ਜਿਹੜੇ ਸਾਡੇ ਕੋਲ ਪੇਸ਼ੈਂਟ ਓਪੀਡੀ ਜਾਂਦੇ, ਆਪਦੀ ਦੱਸਦੇ ਆ ਬਿਮਾਰੀ ਜਾਂ ਉਹਨਾਂ ਨੂੰ ਕਹਿੰਦੇ ਸਾਡੇ ਫੈਮਿਲੀ ਹਿਸਟਰੀ ਵੀ ਐਲਰਜੀ ਹੈ, ਅਸਥਮਾ ਹੈ, ਪਰ ਅਸੀਂ ਉਹਨੂੰ ਟ੍ਰੀਟਮੈਂਟ ਦਿੰਦੇ ਹਾਂ। ਤਾਂ ਅਸੀਂ ਸਾਰੇ ਸਾਨੂੰ ਪੇਸ਼ੈਂਟ ਨੂੰ ਅਸੀਂ ਪੁੱਛਣਾ ਵੀ ਚਾਹੀਦਾ ਕਿ ਘਰੇ ਕੋਈ ਪੈਟ ਤਾਂ ਨਹੀਂ ਰੱਖਿਆ। ਯੂਜ਼ਲੀ ਅਸੀਂ ਪੁੱਛਦੇ ਵੀ ਹਾਂ, ਜੇ ਘਰ ਦੇ ਵਿੱਚ ਕਈ ਲੋਕ ਕੂਲਰ ਵੀ ਯੂਜ਼ ਕਰਦੇ ਆ, ਉਹਨਾਂ ਦੇ ਜਿਹੜਾ ਉਹਨਾਂ ਦੇ ਪੈਡ ਹੈ ਨਹੀਂ ਚੇਂਜ ਕਰਦੇ, ਕਈ ਵਾਰ ਲੋਕ ਸਾਰਾ ਸਾਲ ਜਾਂ ਦੋ ਦੋ ਸਾਲ ਵੀ ਚਲਾਉਂਦੇ ਆ, ਉਹਦੇ ਵਿੱਚ ਵੀ ਫੰਗਸ ਲੱਗ ਜਾਂਦੀ ਹੈ।
ਹੂੰ
ਜਾਂ ਵਾਸ਼ਰੂਮ ਦੇ ਅੰਦਰ ਵੀ ਕਈ ਵਾਰ ਫੰਗਲ ਇਨਫੈਕਸ਼ਨ ਹੈ, ਕਾਰਪੇਟਸ ਯੂਜ਼ ਕਰਦੇ ਆ, ਇੰਡੋਰ ਪਲਾਂਟਸ ਹੈ, ਤਾਂ ਇਹ ਸਾਰੇ ਕਾਰਨ ਹੁੰਦੇ ਆ ਐਲਰਜਨ ਦੇ।
ਹੂੰ ਹੂੰ
ਜਿਹਨੂੰ house dust mite H D M ਜਿਹਨੂੰ ਕਹਿੰਦੇ ਆ, ਉਹ ਸਭ ਤੋਂ ਕਾਮਨ ਹੈ ਐਲਰਜਨ।
ਹੂੰ
ਉਹ ਤੁਹਾਡੇ ਕਿਸੇ ਵੀ ਡਸਟ ਦੇ ਵਿੱਚ ਹੀ ਹੈ, ਕਾਰਪੇਟਸ ਵਗੈਰਾ ਵਿੱਚ ਜ਼ਿਆਦਾ ਹੁੰਦਾ।
ਹੂੰ
ਛੋਟੇ ਬੱਚਿਆਂ ਤਾਂ ਅਸੀਂ ਕਹਿੰਦੇ ਇਵਨ ਕਿ ਮੈਟਰਸ ਵੀ ਹੈ ਪਲਾਸਟਿਕ ਦੇ ਯੂਜ਼ ਕਰੋ ਤਾਂ ਕਿ ਉਹਨਾਂ ਨੂੰ ਉੱਪਰ ਬਲੈਂਕਟ ਵੀ ਨਾ ਲਓ, ਫਰ ਵਾਲੇ ਟੁਆਇਜ਼ ਨਾਲ ਵੀ ਨਾ ਖੇਲਣ ਬੱਚੇ, ਉਸ ਤੋਂ ਵੀ ਇਨਹੇਲ ਕਰ ਸਕਦੇ ਹੋ ਐਲਰਜਨਸ।
ਹੂੰ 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 ਸੋ ਇਹ ਸਭ ਤੋਂ ਜ਼ਿਆਦਾ ਖਤਰਨਾਕ ਕਿਸ ਏਜ ਦੇ ਵਰਗ ਦੇ ਲਈ, ਬੱਚਿਆਂ ਦੇ ਲਈ, ਬਜ਼ੁਰਗਾਂ ਲਈ ਜਾਂ ਫਿਰ ਮਿਡਲ ਏਜ ਦੇ ਲਈ?
ਐਲਰਜੀ ਵਾਲੀ ਗੱਲ ਕਰਦੇ ਸੀ।
ਜੀ।
ਐਲਰਜੀ ਦੀ ਗੱਲ ਕਰੀਏ ਤਾਂ ਐਸਥਮਾ ਜਿਹੜੀ ਕਿ ਸਾਰੇ ਏਜ ਗਰੁੱਪ 'ਚ ਬਹੁਤ ਕਾਮਨ ਹੈ, ਈਵਨ ਯੰਗ ਬੱਚਿਆਂ 'ਚ ਵੀ।
ਹੂੰ
ਤੇ ਕਿਸੇ ਵੀ ਆਪਾਂ ਸਕੂਲ ਦੇ ਵਿੱਚ ਚੱਲ ਜਾਈਏ, ਤੁਹਾਨੂੰ ਹਰ ਇੱਕ ਕਲਾਸ ਦੇ ਵਿੱਚ ਘੱਟੋ ਪੰਜਾਹ ਕਲਾਸ ਦੇ ਬੱਚੇ ਹੈਗੇ ਤਾਂ ਉਹ 'ਚ ਤਿੰਨ ਜਾਂ ਚਾਰ ਬੱਚੇ ਤੁਹਾਨੂੰ ਐਸਥਮਾ ਦੇ ਇਹ ਬਿਮਾਰੀ ਦੇ ਨਾਲ ਪੀੜਤ ਮਿਲਣਗੇ।
ਹੂੰ ਹੂੰ
ਪਰ ਅੱਛੀ ਗੱਲ ਇਹ ਹੈ ਕਿ ਉਹਨਾਂ ਦੇ ਵਿੱਚੋਂ ਸੱਤਰ ਪਰਸੈਂਟ ਬੱਚੇ ਜਦੋਂ ਤੱਕ ਗਿਆਰਾਂ ਬਾਰਾਂ ਸਾਲ ਦੀ ਏਜ ਤੱਕ ਜਾਂਦੇ ਹੈ, ਉਹ ਬਿਮਾਰੀ ਠੀਕ ਹੋ ਜਾਂਦੀ ਹੈ, ਪਰ ਬਾਕੀ ਤੀਹ ਪਰਸੈਂਟ ਬੱਚਿਆਂ 'ਚ ਰਹਿ ਜਾਂਦੀ ਹੈ।
ਹੂੰ ਹੂੰ
ਐਸਥਮਾ ਦੀ ਬਿਮਾਰੀ ਤਕਰੀਬਨ ਤੁਸੀਂ ਕਹਿ ਲਓ ਦੋ ਸਾਲ ਤੋਂ ਲੈ ਕੇ ਕਿਸੇ ਵੀ ਏਜ ਗਰੁੱਪ 'ਚ ਹੋ ਜਾਂਦੀ ਹੈ। ਪਰ ਜਿਹੜੀ ਸੀਓਪੀਡੀ, ਜਿਹਨੂੰ ਕਿ ਅਸੀਂ ਕੱਲ੍ਹ ਵਰਲਡ ਸੀਓਪੀਡੀ ਡੇ ਹੈ, ਉਹ ਜਿਹੜੀ ਬਿਮਾਰੀ ਯੂਜ਼ਲੀ ਲੋਕਾਂ ਨੂੰ smoking, air pollution, indoor pollution ਕਰਕੇ ਹੁੰਦੀ ਹੈ, ਉਹ ਯੂਜ਼ਲੀ ਚਾਲੀ ਸਾਲ ਦੀ ਉਮਰ ਤੋਂ ਬਾਅਦ ਹੀ ਹੁੰਦੀ ਹੈ, ਉਸ ਤੋਂ ਪਹਿਲਾਂ ਨਹੀਂ ਹੁੰਦੀ, ਅਨਲੈਸ ਅੰਟਿਲ ਕੋਈ ਐਸੇ ਹੈਰੀਡਿਟੀ ਫੈਕਟਰ ਹੋਣ ਜਿਸ ਕੋਈ ਐਂਜ਼ਾਈਮਸ ਦੀ ਕਮੀ ਹੈ, ਉਹ ਯੰਗ ਏਜ 'ਚ ਪੱਚੀ ਤੀਹ ਸਾਲ ਦੀ ਏਜ 'ਤੇ ਵੀ ਹੋ ਸਕਦੀ ਹੈ।
ਹੂੰ ਹੂੰ ਹੂੰ
ਪਰ ਯੂਜ਼ਲੀ ਸੀਓਪੀਡੀ ਬਿਮਾਰੀ ਚਾਲੀ ਸਾਲ ਤੋਂ ਉੱਪਰ ਹੈ।
ਹੂੰ ਜੀ।
ਅਸਥਮਾ ਦੀ ਬਿਮਾਰੀ ਤਾਂ ਦੋ ਸਾਲ ਤੋਂ ਲੈ ਕੇ ਬੱਚੇ ਕਿਸੇ ਵੀ ਏਜ ਗਰੁੱਪ 'ਚ ਹੋ ਸਕਦੀ ਹੈ।
ਹੂੰ ਸੋ ਡਾਕਟਰ ਸੋਨਲ, ਅਸੀਂ ਇਹ ਵੀ ਜਾਣਨਾ ਚਾਹਾਂਗੇ, ਕਈ ਇੱਥੇ ਆਪਣੇ ਸੇਵਾ ਭਾਵਨਾ ਬੜੀ ਹੈਗੀ, ਕਈ ਜਿਹੜੇ ਕਿ ਬਰਡਸ ਨੂੰ ਅ, ਪਾਣ ਚੱਲ ਜਾਂਦੇ ਦਾਣਾ ਪਾਣੀ, ਉਹਨਾਂ ਨੂੰ ਸੰਪਰਕ ਦੇ ਵਿੱਚ ਆਉਣ ਦਾ ਵੀ ਖਤਰੇ ਦੇ ਜਿਹੜਾ ਕਿ ਉਹ ਸਿੰਪਟਮਸ ਹੋ ਸਕਦੇ ਨੇ?
ਫੀਡ ਕਰਦੇ। ਬਿਲਕੁਲ ਬਿਲਕੁਲ ਕਈਆਂ ਨੂੰ ਕਬੂਤਰ ਨੂੰ ਦਾਣਾ ਪਾਉਣ ਦੀ ਆਦਤ ਹੁੰਦੀ ਹੈ, ਖਾਸ ਕਰ ਦਿੱਲੀ ਵਾਲੀ ਸਾਈਡ 'ਤੇ ਤਾਂ ਲੋਕਾਂ ਨੂੰ ਕਾਫੀ ਆਦਤ ਹੈ। ਮੁਸਲਿਮ ਕਮਿਊਨਿਟੀ ਦੇ ਵਿੱਚ ਵੀ ਇਹ ਕਾਫੀ ਆਦਤ ਹੁੰਦੀ ਹੈ ਕਿ ਬਰਡ ਨੂੰ ਫੀਡ ਕਰਨ ਦੀ ਆਦਤ ਹੁੰਦੀ ਹੈ। ਇੱਧਰ ਪੰਜਾਬ ਵਾਲੀ ਸਾਈਡ 'ਤੇ ਕਬੂਤਰਬਾਜ਼ੀ ਦੀ ਆਦਤ ਹੈ ਲੋਕਾਂ ਨੂੰ।
ਹੂੰ
ਤਾਂ ਕਿਸੇ ਵੀ ਤਰੀਕੇ ਦਾ ਕਬੂਤਰ ਦਾ ਐਕਸਪੋਜ਼ਰ, ਕਬੂਤਰ ਦੇ ਪੰਖ ਔਰ ਬਿੱਠ ਦਾ ਐਕਸਪੋਜ਼ਰ ਜਿਹੜਾ ਹੈ, that is going to be harmful for the patient. Even ਇਹ ਵੀ ਕਿਹਾ ਜਾਂਦਾ ਹੈ, ਕੁਝ ਸਟੱਡੀਜ਼ ਦੇ ਵਿੱਚ ਇਹ ਵੀ ਪਾਇਆ ਹੈ ਕਿ ਇੱਕ ਵਾਰ ਦਾ ਜੇ ਐਲਰਜਨ ਐਕਸਪੋਜ਼ਰ ਹੋਏ ਕਬੂਤਰ ਦੀ ਬਿੱਠ ਔਰ ਪੰਖ ਦਾ, ਉਹ ਸਾਲ ਡੇਢ ਸਾਲ ਤੱਕ ਕਦੇ ਵੀ ਤੁਹਾਡੇ ਫੇਫੜੇ ਨੂੰ ਅਫੈਕਟ ਕਰ ਸਕਦਾ ਹੈ। ਸੋ ਇੰਨੀ ਹਾਰਮਫੁਲ ਹੋ ਸਕਦੀ ਹੈ ਇਹ ਬਿਮਾਰੀ।
ਹੂੰ ਹੂੰ ਸੋ ਕੀ ਇਸ ਤੋਂ ਬਚਣ ਦਾ ਕੀ ਤਰੀਕਾ ਦੱਸਦੇ ਹੋ ਫਿਰ?
ਸਭ ਤੋਂ ਕਾਮਨ ਚੀਜ਼ ਤਾਂ ਜਦੋਂ ਸਾਨੂੰ ਰੂਟ ਕਾਜ਼ ਪਤਾ ਲੱਗ ਜਾਂਦਾ ਹੈ ਕਿ ਇਹ ਬਿਮਾਰੀ ਇਸ ਐਲਰਜਨ ਕਰਕੇ ਹੋ ਰਹੀ ਹੈ, ਤਾਂ ਅਵੋਇਡੈਂਸ ਆਫ ਐਲਰਜਨ ਜਿਹੜਾ ਹੈ, that is the main treatment, ਕਿ ਬਿਮਾਰੀ ਵਧੇ ਨਾ, ਇਸ ਕਰਕੇ ਐਲਰਜਨ ਨੂੰ ਪੂਰੀ ਤਰੀਕੇ ਨਾਲ ਅਵੋਇਡ ਕਰਨਾ ਹੈ।
ਹੂੰ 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 ਹੂੰ
ਚਾਹੇ ਮਾਸਕ ਪਾਓ, ਚਾਹੇ ਘਰੇ ਪ੍ਰੋਟੈਕਟਿਵ ਨੈਟਸ ਲਗਾਓ, ਕਿਸੇ ਵੀ ਤਰੀਕੇ ਨਾਲ ਐਲਰਜਨ ਦਾ ਐਕਸਪੋਜ਼ਰ ਅਵੋਇਡ ਕਰਨਾ ਹੈ।
ਹੂੰ ਹੂੰ ਹੂੰ
ਉਸ ਤੋਂ ਇਲਾਵਾ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਬਿਮਾਰੀ ਦੀ ਕਿਹੜੀ ਸਟੇਜ ਦੇ ਵਿੱਚ ਆਇਆ ਹੈ।
ਹੂੰ
ਜੇ ਤਾਂ ਐਕਿਊਟ ਸਟੇਜ ਦੇ ਵਿੱਚ ਆਇਆ ਕਿ ਫੇਫੜੇ 'ਚ ਹਜੇ ਘਾਓ ਦੇ ਨਿਸ਼ਾਨ ਨਹੀਂ ਬਣੇ, ਉਸ ਦੌਰਾਨ ਕੁਛ ਦਵਾਈਆਂ ਐਸੀਆਂ ਦੇ ਕੇ ਉਹਦੀ ਸੋਜਸ਼ ਨੂੰ ਘਟਾਇਆ ਜਾ ਸਕਦਾ ਹੈ।
ਹੂੰ ਹੂੰ
ਜੇਕਰ ਪੇਸ਼ੈਂਟ ਵਧੀ ਹੋਈ ਬਿਮਾਰੀ ਨਾਲ ਆਇਆ ਹੈ ਕਿ ਫੇਫੜੇ ਦੇ ਵਿੱਚ ਸਿਕੁੜਨ ਦੇ ਨਿਸ਼ਾਨ ਪੈ ਗਏ ਨੇ, ਤਾਂ ਉਸ ਸਿਨੈਰੀਓ ਦੇ ਵਿੱਚ ਐਲਰਜਨ ਅਵੋਇਡ ਕਰਨਾ ਹੈ। ਜਿੰਨਾ ਡੈਮੇਜ ਹੋ ਚੁੱਕਾ ਉਸ ਨੂੰ ਪ੍ਰੀਵੈਂਟ ਨਹੀਂ ਕੀਤਾ ਜਾ ਸਕਦਾ।
ਕੀ ਇਹ ਸਿਰਫ ਅ, ਕਬੂਤਰ ਤੋਂ ਹੀ ਆਪਾਂ ਨੂੰ ਖਤਰਾ ਹੈਗਾ ਜਾਂ ਫਿਰ ਜਿਨ੍ਹਾਂ ਦੇ ਅ, ਘਰ ਦੇ ਵਿੱਚ ਪੈਰਟ ਰੱਖੇ ਹੋਏ, ਤੋਤੇ ਰੱਖੇ ਨੇ, ਕਿ ਉਹਨਾਂ ਨੂੰ ਵੀ ਓਨਾ ਹੀ ਖਤਰਾ ਹੈਗਾ?
ਬਿਲਕੁਲ, ਕਬੂਤਰ ਦਾ ਸਭ ਤੋਂ ਕਾਮਨ ਕਾਰਨ ਜਿਹੜਾ ਹੈ ਉਹ ਕਬੂਤਰ ਦਾ ਐਕਸਪੋਜ਼ਰ ਹੈ। ਉਸ ਤੋਂ ਇਲਾਵਾ ਪੈਰਟ ਦੇ ਐਕਸਪੋਜ਼ਰ ਕਰਕੇ ਵੀ, ਪੈਰਟ ਦੇ ਫੈਦਰ ਐਂਡ ਪੈਰਟ ਦੀ ਬਿੱਠ ਦੇ ਐਕਸਪੋਜ਼ਰ ਕਰਕੇ ਵੀ ਹੋ ਸਕਦਾ ਹੈ। ਬਾਕੀ ਬਰਡਸ ਦੇ ਐਕਸਪੋਜ਼ਰ ਕਰਕੇ ਵੀ ਹੋ ਸਕਦਾ। ਮੋਸਟ ਕਾਮਨ ਕਬੂਤਰ, followed by parrot.
So thank you. ਬਾਕੀ ਇਹ ਬਹੁਤ ਜਿਹੜੀ ਕਿ ਤੁਹਾਡੇ ਲਈ ਜਾਣਕਾਰੀ ਕਾਰਗਰ ਸਿੱਧ ਹੋਵੇ, ਕਿਉਂਕਿ ਅਮੂਮਨ ਦੇਖਣ ਦੇ ਵਿੱਚ ਆਉਂਦਾ ਕਿ ਬਹੁਤ ਸਾਰੇ ਲੋਕ ਆਪਣੇ ਸ਼ੌਂਕ ਦੀ ਖਾਤਰ ਘਰਾਂ ਦੇ ਵਿੱਚ ਪੈਰਟ ਰੱਖ ਲੈਂਦੇ ਨੇ ਜਾਂ ਫਿਰ ਕਬੂਤਰ ਉਹ ਅ, ਪਾਲ ਲੈਂਦੇ ਹੈਗੇ ਨੇ, ਪਰ ਇਹਨਾਂ ਤੋਂ ਸਾਡੇ ਸਰੀਰ ਤੋਂ ਕਿਸ ਕਦਰ ਜਿਹੜਾ ਕਿ ਖਤਰਾ ਹੈਗਾ ਆ, ਅ, ਉਸ ਦੀ ਜਿਹੜੇ ਕਿ ਨਤੀਜੇ ਹੈਗੇ ਨੇ ਉਹਨਾਂ ਤੋਂ ਵਾਕਿਫ ਨਹੀਂ ਹੁੰਦੇ। ਬਾਕੀ ਇਹ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਮੀਦ ਕਰਦੇ ਹਾਂ ਕਿ ਤੁਹਾਡੇ ਲਈ ਕਾਫੀ ਅ, ਮਦਦਗਾਰ ਸਾਬਤ ਹੋਵੇਗੀ। ਤੁਹਾਡੀ ਸਿਹਤ ਦੀ ਜਿਹੜੀ ਸੁਰੱਖਿਆ ਸਾਡੇ ਲਈ ਬੇਹੱਦ ਜ਼ਰੂਰੀ ਹੈ, ਇਸ ਕਰਕੇ ਇਸ ਸਾਰੇ ਸਮੇਂ-ਸਮੇਂ ਤੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮ ਟੀਵੀ ਨਾਲ। ਪੀਟ ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।